ਦੇਖਿਆ ਕਿ ਉਸ ਲਾਇਬ੍ਰੇਰੀ ਵੱਲੋਂ ਕੁਛ ਕਾਰਜ ਉਸ ਤਰੀਕੇ ਦਾ ਨਹੀਂ ਹੋ ਰਿਹਾ ਸੀਗਾ। ਕਿ ਮੇਰੇ ਨਾਲ ਜਿਹੜੀ ਆ ਉਹ ਮੇਰੀ ਕੋਈ ਟੀਮ ਨਹੀਂ ਹੈ। ਬੜੀ ਵੱਡੀ ਕੁਰਬਾਨੀ ਦੇ ਦੇਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਮੈਂ ਪੜ੍ਹਦਾ ਆ, ਮੈਂ ਸੁਣਦਾ ਆ, ਮੇਰੇ ਰੋਂਗਟੇ ਖੜ੍ਹੇ ਹੋ ਜਾਂਦੇ ਆ ਕਿ ਇਹ ਬੰਦੇ ਮਾਤਰਮ ਬਹੁਤ ਮੋਟਾ ਕਰਕੇ ਲਿਖਿਆ ਜਾਣ ਲੱਗਿਆ ਸੀ। ਫਿਰ ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਬਲਕਾਰ ਸਿੰਘ ਪਿੰਡ ਰੌੜ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਅਸੀਂ ਜਿਹੜੀ ਇੱਕ ਸ਼ਹੀਦ ਕਰਤਾਰ ਸਿੰਘ ਸਰਾਭਾ ਪੰਜਾਬੀ ਲਾਇਬ੍ਰੇਰੀ ਪਿੰਡ ਰੌੜ ਸ਼ੁਰੂ ਕੀਤੀ ਹੈ, ਚਲਾਈ ਹੈ। ਸੋ ਅਗਰ ਕੋਈ ਵੀ ਭੈਣ ਭਰਾ, ਕੋਈ ਪਾਠਕ ਕਿਤਾਬਾਂ ਪੜ੍ਹਨ ਦਾ ਚਾਹਵਾਨ ਹੈ ਜਾਂ ਲਾਇਬ੍ਰੇਰੀ ਦੇ ਵਾਧੇ ਵਾਸਤੇ ਕਿਤਾਬਾਂ ਸੇਵਾ ਕਰਨ ਦਾ ਚਾਹਵਾਨ ਹੈ, ਕੋਈ ਸੇਵਾ ਕਰ ਸਕਦਾ ਕਿਤਾਬਾਂ ਦੀ, ਤਾਂ ਇਸ ਵੀਡੀਓ ਦੇ ਵਿੱਚ ਸਾਡਾ ਜਿਹੜਾ ਨੰਬਰ ਹੈ, ਤੁਹਾਨੂੰ ਸਾਡਾ ਕੰਟੈਕਟ ਨੰਬਰ ਇਸ ਵੀਡੀਓ ਦੇ ਵਿੱਚ ਮਿਲ ਜਾਏਗਾ। ਸੋ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਲਾਇਬ੍ਰੇਰੀ ਆ ਵੱਧ ਤੋਂ ਵੱਧ ਜਿਹੜੇ ਸਾਡੇ ਤੱਕ ਪਾਠਕ ਪਹੁੰਚ ਸਕਣ। ਸ਼ੁਕਰੀਆ, ਧੰਨਵਾਦ ਜੀ।
ਇੱਕ ਸ਼ਾਇਰ ਦੀ ਕਲਮ ਜਜ਼ਬਾਤ ਲਿਖਦੀ ਏ, ਇੱਕ ਸ਼ਾਇਰ ਦੀ ਕਲਮ ਹਾਲਾਤ ਲਿਖਦੀ ਏ। ਕਦੇ ਰੰਗਲੇ ਪੰਜਾਬ ਨੂੰ ਕਰ ਯਾਦ ਮਿੱਤਰੋ, ਇੱਕ ਪੁਰਾਣੀ ਜਿਹੀ ਸਾਂਝਾਂ ਦੀ ਬਾਤ ਲਿਖਦੀ ਏ। ਸੰਤਾਲੀ ਦੀ ਵੰਡ ਵਿੱਚ ਵਿਛੜ ਗਏ ਜੋ, ਸੰਤਾਲੀ ਦੀ ਵੰਡ ਵਿੱਚ ਵਿਛੜ ਗਏ ਜੋ, ਨਨਕਾਣੇ ਹੋਈ ਭਰਾਵਾਂ ਦੀ ਮੁਲਾਕਾਤ ਲਿਖਦੀ ਏ। ਰਠੌਰ ਲਿਖਣ ਨੂੰ ਜੱਗ ਤੇ ਬਹੁਤ ਕੁਝ ਪਿਆ, ਰਠੌਰ ਲਿਖਣ ਨੂੰ ਜੱਗ ਤੇ ਬਹੁਤ ਕੁਝ ਪਿਆ, ਝੋਲੀ ਪਾਈ ਜੋ ਅੱਖਰਾਂ ਦੀ ਦਾਤ ਲਿਖਦੀ ਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪਾਲ ਸਿੰਘ ਰਾਠੌਰ ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਇਸ ਪ੍ਰੋਗਰਾਮ ਵਿੱਚ ਪਿੰਡਾਂ ਦੀ ਆਵਾਜ਼। ਅੱਜ ਦੀ ਮੁਲਾਕਾਤ ਵਿੱਚ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਆ ਮੇਰੇ ਬਹੁਤ ਅੱਛੇ ਦੋਸਤ ਵੀ ਨੇ, ਲੇਖਕ ਵੀ ਨੇ ਤੇ ਇੱਕ ਆਪਣੇ ਵੱਲੋਂ ਚਲਾ ਰਹੇ ਲਾਇਬ੍ਰੇਰੀ ਨੂੰ ਬਹੁਤ ਵੱਡਾ ਇਹਨਾਂ ਦਾ ਅਹੁਦਾ ਵੀ ਹੈਗਾ ਜੀ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀਰ ਜੀ ਸਾਡੇ ਇਸ ਪ੍ਰੋਗਰਾਮ ਪਿੰਡਾਂ ਦੀ ਆਵਾਜ਼ ਵਿੱਚ।
ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਤੇ ਤੁਸੀਂ ਵੀਰ ਜੀ ਲੇਖਕ ਵੀ ਹੋ ਤੇ ਇੱਕ ਲਾਇਬ੍ਰੇਰੀ ਨੂੰ ਚਲਾ ਵੀ ਰਹੇ ਹੋ।
ਜੀ ਜੀ।
ਤੇ ਮੇਰਾ ਪਹਿਲਾ ਸਵਾਲ ਇਹੀ ਆ ਕਿ ਤੁਸੀਂ ਜਿਹੜੀ ਲਾਇਬ੍ਰੇਰੀ ਚਲਾ ਰਹੇ ਹੋ, ਇਹ ਤੁਹਾਨੂੰ ਕਿਸ ਤਰ੍ਹਾਂ ਮਤਲਬ ਕਿ ਇਹ ਦਿਲ ਦੇ ਵਿੱਚ ਹੋਇਆ ਵੀ ਆਪਾਂ ਇਸ ਲਾਇਬ੍ਰੇਰੀ ਨੂੰ ਚਲਾਈਏ, ਤੇ ਕਦੋਂ ਤੋਂ ਚਲਾ ਰਹੇ ਹੋ?
ਅਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਲਾਇਬ੍ਰੇਰੀ ਦੇ ਬਾਰੇ, ਆਪਣੀ ਲਾਇਬ੍ਰੇਰੀ ਦੇ ਬਾਰੇ ਇੰਨਾ ਇੱਕ ਜਿਹੜਾ ਉਪਰਾਲਾ ਕੀਤਾ, ਇੰਨਾ ਵਧੀਆ ਉਪਰਾਲਾ ਕੀਤਾ, ਉਹਦੇ ਲਈ ਤੁਹਾਡਾ ਸਮੁੱਚੀ ਟੀਮ ਦਾ ਬਹੁਤ ਸ਼ੁਕਰੀਆ, ਧੰਨਵਾਦ ਕਰਦਾ ਮੈਂ।
ਜੀ
ਔਰ ਲਾਇਬ੍ਰੇਰੀ ਨੂੰ ਚੱਲਦਿਆਂ ਉਨੱਤੀ ਜੂਨ ਤੋਂ ਚੱਲ ਰਹੀ ਹੈ, ਲਗਭਗ ਅੱਜ ਦੋ ਕੁ ਸਾਲ ਹੋ ਚੁੱਕੇ ਨੇ ਔਰ ਬਹੁਤ ਵਧੀਆ ਰਿਸਪੌਂਸ ਮਿਲਦਾ ਪਿਆ ਹੈ। ਔਰ ਇਸ ਨੂੰ ਜਿਹੜਾ ਲਾਇਬ੍ਰੇਰੀ ਨੂੰ ਬਣਾਉਣ ਦਾ ਸਬੱਬ ਸੀ, ਆਈਡੀਆ ਸੀ, ਉਹ ਇਸ ਤਰ੍ਹਾਂ ਸੀਗਾ ਕੁਛ ਕਿ ਸਾਡੇ ਇੱਕ ਨਾਲ ਦੇ ਪਿੰਡ ਦੇ ਵਿੱਚ ਮੰਗਲੀ ਟਾਂਡਾ ਪਿੰਡ ਹੈ, ਰਾਹੋਂ ਰੋਡ 'ਤੇ ਪੈਂਦਾ।
ਜੀ
ਉਸ ਪਿੰਡ ਦੇ ਵਿੱਚ ਇੱਕ ਆਲਰੇਡੀ ਲਾਇਬ੍ਰੇਰੀ ਚੱਲਦੀ ਪਈ ਸੀ, ਜਿਸ ਦਾ ਨਾਮ ਹੈ ਸ਼ਬਦ ਲਾਇਬ੍ਰੇਰੀ।
ਸ਼ਬਦ ਲਾਇਬ੍ਰੇਰੀ।
ਲਾਇਬ੍ਰੇਰੀ ਚੱਲਦੀ ਪਈ ਸੀ, ਮੈਂ ਦੇਖਿਆ ਕਿ ਉਸ ਲਾਇਬ੍ਰੇਰੀ ਵੱਲੋਂ ਕੁਛ ਕਾਰਜ ਉਸ ਤਰੀਕੇ ਦਾ ਨਹੀਂ ਹੋ ਰਿਹਾ ਸੀਗਾ ਜਿਸ ਤਰੀਕੇ ਦਾ ਹੋਣਾ ਚਾਹੀਦਾ ਸੀ।
ਜੀ।
ਸੋ ਇਹ ਮੇਰੇ ਦਿਲ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ, ਮੇਰੇ ਜ਼ਿਹਨ ਦੇ ਵਿੱਚ ਇੱਕ ਖਿਆਲ ਆਇਆ ਕਿ ਕਿਉਂ ਨਾ ਇੱਕ ਨਵੀਂ ਲਾਇਬ੍ਰੇਰੀ ਆਪਣੇ ਵੱਲੋਂ ਸ਼ੁਰੂ ਕੀਤੀ ਜਾਵੇ।
ਵਾਹ ਜੀ ਵਾਹ।
ਸੋ ਬਸ ਇਹਦੇ ਅਕੋਰਡਿੰਗ, ਇਸ ਦੇ ਜ਼ਰੀਏ ਆਪਾਂ ਜਿਹੜੀ ਹੈ ਇਹ ਲਾਇਬ੍ਰੇਰੀ ਸ਼ੁਰੂ ਕੀਤੀ ਆ, ਇਹ ਲਾਇਬ੍ਰੇਰੀ ਚਲਾਈ ਹੈ।
ਠੀਕ ਹੈ ਤੇ ਇਸ ਲਾਇਬ੍ਰੇਰੀ ਦੇ ਵਿੱਚ ਤੁਹਾਡੀ ਟੀਮ ਕਿੰਨੇ ਮੈਂਬਰ ਹੋ ਤੁਸੀਂ, ਤੇ ਹੁਣ ਤੱਕ ਲਾਇਬ੍ਰੇਰੀ ਦੇ ਵਿੱਚ ਕਿ- ਕੁੱਲ ਕਿੰਨੀਆਂ ਕਿਤਾਬਾਂ ਆ, ਤੇ ਲਾਇਬ੍ਰੇਰੀ ਦਾ ਨਾਮ ਕਿਸ ਅ, ਨਾਮ ਤੇ ਰੱਖਿਆ ਗਿਆ ਹੈ?
ਜੀ। ਇੱਥੇ ਥੋੜ੍ਹਾ ਜਿਹਾ ਮੈਂ ਹਿਚਕਚਾਹਟ ਮਹਿਸੂਸ ਕਰਦਾ ਹਾਂ, ਕਿਉਂਕਿ ਤੁਸੀਂ ਟੀਮ ਦੇ ਬਾਰੇ ਪੁੱਛਿਆ ਆ ਅਤੇ ਬੜੀ ਮੁਸ਼ਕਿਲ ਦੇ ਨਾਲ, ਬੜੀ ਅਫਸੋਸ ਦੇ ਨਾਲ ਇਹ ਮੈਨੂੰ ਕਹਿਣਾ ਪੈ ਰਿਹਾ ਕਿ ਮੇਰੇ ਨਾਲ ਜਿਹੜੀ ਆ ਉਹ ਮੇਰੀ ਕੋਈ ਟੀਮ ਨਹੀਂ ਹੈ, ਮੈਂ ਇਕੱਲਾ ਹੀ ਕੰਮ ਕਰਦਾ ਹਾਂ ਇਸ ਲਾਇਬ੍ਰੇਰੀ ਦੇ ਵਿੱਚ।
ਜੀ। ਅੱਛਾ, ਕਹਿਣ ਦਾ ਮਤਲਬ ਇਹ ਆ ਵੀ ਤੁਹਾਡੇ ਨਾਲ ਤੁਹਾਡਾ ਯਾਰ ਦੋਸਤ ਮਿੱਤਰ ਇਸ ਟੀਮ ਦੇ ਵਿੱਚ ਕੋਈ ਨਹੀਂ ਹੈਗਾ?
ਜੀ। ਜੀ ਬਿਲਕੁਲ।
ਤੁਸੀਂ ਇਕੱਲੇ ਵਨ ਮੈਨ ਆਰਮੀ ਹੋ। ਕਹਿਣ ਦਾ ਭਾਵ ਇਹ ਆ ਵੀ ਤੁਸੀਂ ਇਕੱਲੇ ਹੀ ਮਤਲਬ ਲਾਇਬ੍ਰੇਰੀ ਨੂੰ ਚਲਾ ਰਹੇ ਹੋ।
ਇੱਕ
ਕਿਤਾਬਾਂ ਕਿੱਥੋਂ ਲੈ ਕੇ ਆਉਣੀਆਂ, ਕਿੱਥੇ ਤੱਕ ਪਹੁੰਚਾਉਣੀਆਂ, ਕਦੋਂ ਵਾਪਸ ਲੈਣੀਆਂ, ਉਹ ਸਾਰਾ ਦੇਖ ਰੇਖ ਤੁਹਾਡੇ ਵੱਲੋਂ ਹੀ ਹੋ ਰਿਹਾ।
ਜੀ ਬਿਲਕੁਲ ਜੀ, ਮੇਰੇ ਵੱਲੋਂ ਹੀ ਹੋ
ਤੇ ਲਾਇਬ੍ਰੇਰੀ ਦਾ ਨਾਮ?
ਰਿਹਾ। ਲਾਇਬ੍ਰੇਰੀ ਦਾ ਨਾਮ ਹੈ ਸ਼ਹੀਦ ਕਰਤਾਰ ਸਿੰਘ ਸਰਾਭਾ ਪੰਜਾਬੀ ਲਾਇਬ੍ਰੇਰੀ ਰੱਖਿਆ।
ਵਾਹ ਜੀ ਵਾਹ, ਸ਼ਹੀਦ ਕਰਤਾਰ ਸਿੰਘ ਸਰਾਭਾ ਪੰਜਾਬੀ ਲਾਇਬ੍ਰੇਰੀ।
ਸਰਾਭਾ ਪੰਜਾਬੀ ਲਾਇਬ੍ਰੇਰੀ। ਜੀ।
ਤੁਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਹੀ ਕਿਉਂ ਚੁਣਿਆ?
ਮੈਂ ਇੱਕ ਵਾਰ ਕਿਤਾਬ ਪੜ੍ਹਦਾ ਪਿਆ ਸੀਗਾ, ਤੂਫਾਨਾਂ ਦਾ ਸ਼ਾਹ ਅਸਵਾਰ ਸ਼ਹੀਦ ਕਰਤਾਰ ਸਿੰਘ ਸਰਾਭਾ, ਅਜਮੇਰ ਸਿੰਘ ਦੀ ਲਿਖੀ ਹੋਈ ਹੈ।
ਜੀ।
ਕਾਫੀ ਉਹਨਾਂ ਦਾ ਸਾਹਿਤ ਜਿਹੜਾ ਅਜਮੇਰ ਸਿੰਘ ਜੀ ਦਾ ਆਇਆ ਆ, ਔਰ ਮੈਂ ਉਹਨਾਂ ਦੀ ਕਿਤਾਬ ਪੜ੍ਹਦਾ ਪਿਆ ਸੀ ਅਤੇ ਉਹਦੇ ਵਿੱਚੋਂ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੀਵਨ ਬਾਰੇ ਮੈਨੂੰ ਕੁਝ ਇਤਿਹਾਸ ਜਿਹੜਾ ਜਿਹੜਾ ਮੈਂ ਨੋਟ ਜਿਹੜਾ ਖਾਸ ਮੇਰੇ ਦਿਲ ਨੂੰ ਛੂਹ ਗਿਆ ਕਿ ਉਹਨਾਂ ਦੀ ਕੁੱਲ ਜਿਹੜੀ ਉਮਰ ਸੀਗੀ ਉੱਨੀ ਸਾਲ ਦੀ ਸੀਗੀ।
ਜੀ। ਜੀ। ਜੀ।
ਇੱਕ ਉੱਨੀ ਸਾਲ ਦਾ ਯੋਧਾ ਫਾਂਸੀ ਚੜ੍ਹ ਜਾਣਾ ਇਹ ਕੋਈ ਛੋਟੀ ਮੋਟੀ ਖੇਡ ਨਹੀਂ ਹੈ।
ਜੀ।
ਬੜੀ ਵੱਡੀ ਗੱਲਬਾਤ ਆ ਸਮੁੱਚੀ ਇਨਸਾਨੀਅਤ ਦੇ ਲਈ, ਇੱਕ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਲਈ ਬੜੀ ਵੱਡੀ ਕੁਰਬਾਨੀ ਦੇ ਦੇਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਸੋ ਸ਼ਹੀਦ ਕਰਤਾਰ ਸਿੰਘ ਸਰਾਭਾ ਉਸ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਲਹਿਰ ਚਲਾਈ ਸੀਗੀ ਜਿਹਦਾ ਨਾਂ ਸੀਗਾ ਗਦਰ ਲਹਿਰ।
ਗਦਰ ਲਹਿਰ।
ਸੋ ਉਸ ਲਹਿਰ ਦੇ ਨਾਂ 'ਤੇ ਹੀ ਉਹਨਾਂ ਨੇ ਇੱਕ ਅਖਬਾਰ ਛਾਪਣਾ ਸ਼ੁਰੂ ਕੀਤਾ ਸੀਗਾ। ਸਭ ਤੋਂ ਪਹਿਲਾਂ ਤਾਂ ਉਹ ਅਖਬਾਰ ਉਰਦੂ ਦੇ ਵਿੱਚ ਛਪਿਆ ਕਰਦਾ ਸੀ ਅਤੇ ਹੌਲੀ ਹੌਲੀ ਸਮਾਂ ਪੈਣ 'ਤੇ ਭਾਈ ਸਾਹਿਬ ਜੀਆਂ ਨੇ ਉਸ ਅਖਬਾਰ ਨੂੰ ਗੁਰਮੁਖੀ ਦੇ ਵਿੱਚ ਛਾਪਣਾ ਵੀ ਸ਼ੁਰੂ ਕਰ ਦਿੱਤਾ।
ਹਾਂਜੀ। ਜੀ।
ਉਹ ਲਹਿਰ ਬੜੀ ਪ੍ਰਫੁੱਲਤ ਹੋਈ, ਬੜੀ ਅਗਾਂਹ ਵਧੀ ਉਹਨਾਂ ਦੀ ਮਿਹਨਤ ਦੇ ਸਦਕਾ ਹੀ। ਅਤੇ ਇਸੇ ਲਹਿਰ 'ਤੇ ਕਈ ਹੋਰ ਮੈਗਜ਼ੀਨ, ਕਿਤਾਬਾਂ, ਰਸਾਲੇ ਬਹੁਤ ਕੁਝ ਛਪਦਾ ਰਿਹਾ।
ਤੇ ਜਦੋਂ ਇਹਨਾਂ ਦੀ ਬਦਲੀ ਹੋਈ, ਇਹਨਾਂ ਦੀ ਟੀਮ ਦੀ, ਭਾਈ ਕਰਤਾਰ ਸਿੰਘ ਸਰਾਭਾ ਜੀ ਦੀ ਟੀਮ ਦੀ ਬਦਲੀ ਹੋਈ, ਕੋਈ ਦੂਸਰੀ ਟੀਮ ਨਿਯੁਕਤੀ ਹੋਈ ਕੀਤੀ ਆ, ਦੂਸਰੀ ਟੀਮ ਨੂੰ ਅਹੁਦਾ ਮਿਲਿਆ, ਤਾਂ ਉਹਨਾਂ ਨੇ ਇਸ ਲਹਿਰ ਨੂੰ ਖਤਮ ਕਰ ਦਿੱਤਾ।
ਜੀ।
ਇਸ ਤੋਂ ਪਹਿਲਾਂ ਇੱਕ ਬੜੀ ਅਹਿਮ ਜਾਣਕਾਰੀ, ਬੜੀ ਜ਼ਰੂਰੀ ਜਾਣਕਾਰੀ ਮੈਂ ਸ਼ੇਅਰ ਕਰ ਦੇਣਾ ਚਾਹੁੰਦਾ ਕਿ ਜਦੋਂ ਭਾਈ ਕਰਤਾਰ ਸਿੰਘ ਸਰਾਭਾ ਜੀ ਆਪਣੇ ਵੱਲੋਂ ਉਹ ਗਦਰ ਲਹਿਰ ਦੇ ਨਾਂ 'ਤੇ ਅਖਬਾਰ ਛਾਪਿਆ ਕਰਦੇ ਸੀ ਗੁਰਮੁਖੀ ਦੇ ਵਿੱਚ, ਉਰਦੂ ਤੋਂ ਬਾਅਦ 'ਚ ਦੀ ਗੱਲ ਹੈ, ਗੁਰਮੁਖੀ ਦੇ ਵਿੱਚ ਉਹਨਾਂ ਨੇ ਆਪਣਾ ਅਖਬਾਰ ਗਦਰ ਦੇ ਨਾਂ 'ਤੇ ਛਾਪਣਾ ਸ਼ੁਰੂ ਕੀਤਾ।
ਜੀ।
ਉਹਦੇ ਉੱਪਰ ਇੱਕ ਗੁਰਬਾਣੀ ਦੀ ਪੰਕਤੀ ਲਿਖੀ ਜਾਂਦੀ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਪੰਕਤੀ ਮੈਂ ਜਦੋਂ ਵੀ ਮੈਂ ਪੜ੍ਹਦਾ ਹਾਂ, ਮੈਂ ਸੁਣਦਾ ਹਾਂ, ਮੇਰੇ ਰੋਂਗਟੇ ਖੜ੍ਹੇ ਹੋ ਜਾਂਦੇ ਆ ਕਿ ਇੰਨਾ ਜੋਸ਼ ਜਿਹੜਾ ਆ ਭਰ ਦਿੰਦੀ ਹੈ ਇਹ ਪੰਕਤੀ ਇੱਕ।
ਜੀ।
ਸੋ ਜਦੋਂ ਇਹ ਇਹਨਾਂ ਦੀ ਟੀਮ ਦੀ ਬਦਲੀ ਹੋਈ, ਦੂਸਰੀ ਟੀਮ ਨੇ ਆ ਕੇ ਇਸ ਪੰਕਤੀ ਨੂੰ ਚੱਕ ਦਿੱਤਾ ਔਰ ਉੱਥੇ ਲਿਖ ਦਿੱਤਾ ਬੰਦੇ ਮਾਤਰਮ।
ਬੰਦੇ ਮਾਂ।
ਇਹ ਬੰਦੇ ਮਾਤਰਮ ਬਹੁਤ ਮੋਟਾ ਕਰਕੇ ਲਿਖਿਆ ਜਾਣ ਲੱਗਿਆ ਸੀ ਫਿਰ ਬਾਅਦ ਦੇ ਵਿੱਚ, ਅਤੇ ਹੌਲੀ ਹੌਲੀ ਕਰਕੇ ਗਦਰ ਲਹਿਰ ਦਾ ਜਿਹੜਾ ਇਹ ਅਖਬਾਰ ਸੀਗਾ ਉਹ ਆਉਣਾ ਹੀ ਬੰਦ ਹੋ ਗਿਆ।
ਜੀ।
ਸੋ ਇਹਨਾਂ ਨੇ, ਭਾਈ ਸਾਹਿਬ ਜੀਆਂ ਨੇ ਆਪਣਾ ਇਹ ਪ੍ਰਚਾਰ ਕਰਨ ਲਈ ਸਾਈਕਲ 'ਤੇ ਜਾਂ ਪੈਦਲ ਵੀ ਕੋਹਾਂ ਕਿਲੋਮੀਟਰ ਦੂਰ ਇਹਨਾਂ ਨੇ ਚਲੇ ਜਾਣਾ। ਸੋ ਇਹੀ ਸੋਚ ਕੇ ਆਪਾਂ ਤਾਂ ਚਲੋ ਫਿਰ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਪਏ ਹਾਂ, ਭਾਈ ਸਾਹਿਬ ਜੀਆਂ ਦੀ ਕੋਈ ਰੀਸ ਨਹੀਂ ਕਰ ਸਕਦਾ ਹੈਗਾ।
ਜੀ। ਹਾਂਜੀ,
ਸੋ ਉਹਨਾਂ ਦੇ ਨਾਂ 'ਤੇ ਜਿਹੜਾ ਉਹ ਐਡੀ ਦੂਰ ਜਾ ਕੇ ਪ੍ਰਚਾਰ ਕਰਦੇ ਸੀਗੇ, ਆਪਾਂ ਤਾਂ ਫਿਰ ਪਿੰਡ ਦੇ ਵਿੱਚ ਲੱਗੇ ਹੋਏ। ਇਹੀ ਸੋਚ ਕੇ ਆਪਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਪੰਜਾਬੀ ਲਾਇਬ੍ਰੇਰੀ ਜਿਹੜਾ ਨਾਮ ਰੱਖਿਆ ਹੈ।
ਬਿਲਕੁਲ, ਬਹੁਤ ਵਧੀਆ। ਅਤੇ ਤੁਸੀਂ ਜਿਹੜੀਆਂ ਕਿਤਾਬਾਂ ਲੈ ਕੇ ਆਉਂਦੇ ਹੋ, ਹੁਣ ਤੱਕ ਤੁਹਾਡੀ ਲਾਇਬ੍ਰੇਰੀ ਦੇ ਵਿੱਚ ਕਿੰਨੀਆਂ ਕਿਤਾਬਾਂ ਨੇ ਅਤੇ ਇਹ ਕਿਤਾਬਾਂ ਤੁਸੀਂ ਪੜ੍ਹਨ ਵਾਸਤੇ ਆਪਣੀ ਲਾਇਬ੍ਰੇਰੀ ਦੇ ਵਿੱਚ ਬੈਠੇ ਨੌਜਵਾਨਾਂ ਨੂੰ ਪੜ੍ਹਨ ਵਾਸਤੇ ਦੇ ਰਹੇ ਹੋ ਜਾਂ ਫਿਰ ਉਹ ਆਪਣੇ ਘਰ ਲਿਜਾ ਕੇ ਵੀ ਪੜ੍ਹ ਸਕਦੇ ਨੇ?
ਜੀ। ਸਭ ਤੋਂ ਪਹਿਲਾਂ ਤਾਂ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਜਿਹੜੀਆਂ ਕਾਫੀ ਮੁੱਲ ਹੀ ਆਉਂਦੀ ਹੈ ਕਹਿ ਲਓ, ਹੈ ਨਾ, ਕੀਮਤ ਅਦਾ ਕਰਕੇ ਆਪਾਂ ਜਿਹੜੀ ਕਿਤਾਬ ਮੰਗਵਾਈ ਦੀ ਆ।
ਠੀਕ ਠੀਕ ਹੈ ਜੀ।
ਜਲੰਧਰ ਤੋਂ ਆਪਣੀ ਪੂਰੀ ਕਿਤਾਬ ਆਉਂਦੀ ਆ, ਇੱਕੋ ਹੀ ਦੁਕਾਨ ਆ ਸਸਤੀ ਹੱਟੀ, ਉਸ ਦੁਕਾਨ ਤੋਂ ਆਪਣੀ ਜਿਹੜੀ ਕਿਤਾਬ ਸਾਰੀ ਦੀ ਸਾਰੀ ਆਉਂਦੀ ਆ।
ਠੀਕ ਹੈ ਜੀ।
ਔਰ ਹੁਣ ਤੱਕ ਜਿਹੜੀ ਕਿਤਾਬ ਆ ਆਪਣੇ ਕੋਲ ਤਿੰਨ ਕੁ ਹਜ਼ਾਰ ਦੇ ਆਸ-ਪਾਸ ਕਿਤਾਬ ਹੈਗੀ ਆ,
ਤਿੰਨ ਹਜ਼ਾਰ ਦੇ ਆਸ-ਪਾਸ ਤੁਹਾਡੇ ਕੋਲ ਕਿਤਾਬ ਹੈਗੀ ਹੈ ਪੰਜਾਬੀ ਸਾਹਿਤ, ਔਰ ਤੁਸੀਂ ਇਕੱਲੇ ਲਾਇਬ੍ਰੇਰੀ ਚਲਾ ਰਹੇ ਹੋ ਅਤੇ ਤੁ ਤੁਸੀਂ ਇੰਨਾ ਸਾਹਿਤ ਇਕੱਠਾ ਕੀਤਾ ਵਾ, ਇਹਦੇ ਵਾਸਤੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹਾਂ ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਕਿਤਾਬ ਹੈਗੀ ਪੰਜਾਬੀ ਸਾਹਿਤ। ਜੀ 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 ਸ਼ੁਕਰੀਆ ਜੀ, ਧੰਨਵਾਦ, ਸ਼ੁਕਰ
ਅਤੇ ਜਿਹੜੀ ਤੁਸੀਂ ਕਿਤਾਬ ਪੜ੍ਹਨ ਵਾਸਤੇ ਦਿੰਦੇ ਹੋ, ਇਹਦੀ ਕੋਈ ਭੇਟਾ ਰੱਖੀ ਹੈ?
ਜੀ। ਬਿਲਕੁਲ ਨਹੀਂ, ਇਹਦੀ ਕੋਈ ਭੇਟਾ ਨਹੀਂ ਆ, ਬਿਲਕੁਲ ਫ੍ਰੀ ਜਿਹੜਾ ਭੇਟਾ ਰਹਿਤ ਕਿਤਾਬ ਦੇਈ ਦੀ ਆ। ਇੱਕ ਮਹੀਨੇ ਦਾ ਸਮਾਂ ਦੇਈਦਾ ਕਿਤਾਬ ਪੜ੍ਹਨ ਵਾਸਤੇ, ਇੱਕ ਕਿਤਾਬ ਦੇ ਲਈ ਇੱਕ ਮਹੀਨਾ ਸਮਾਂ ਦੇ,
ਇੱਕ ਕਿਤਾਬ ਪੜ੍ਹਨ ਲਈ ਪਾਠਕ ਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਜਾਂਦਾ।
ਇੱਕ ਮਹੀਨਾ ਜੀ।
ਠੀਕ ਹੈ ਜੀ, ਬਹੁਤ ਵਧੀਆ। ਅਤੇ ਤੁਸੀਂ ਲਿਖਦੇ ਵੀ ਹੋ?
ਜੀ ਥੋੜ੍ਹਾ ਬਹੁਤ ਕੋਸ਼ਿਸ਼ ਜਿਹੜੀ ਆ ਕਰ ਲਈਦੀ ਆ।
ਤਾਂ ਆਪਾਂ ਤੁਹਾਡੇ ਕੋਲੋਂ ਕੁਝ ਸੁਣਦੇ ਹਾਂ।
ਜੀ ਜ਼ਰੂਰ। ਹੋ ਸਕਦਾ ਜਦੋਂ ਤੱਕ ਮੈਂ ਆਪਣੀ ਰਚਨਾ ਸਾਂਝੀ ਕਰਾਂ, ਆਪਣਾ ਆਈ ਕੰਟੈਕਟ ਨਾ ਬਣੇ, ਅੱਖਾਂ ਦਾ ਤਾਲਮੇਲ ਨਾ ਬਣੇ, ਹੋ ਸਕਦਾ।
ਹਾਂਜੀ, ਠੀਕ ਹੈ ਜੀ।
ਮੈਂ ਜ਼ਰੂਰ ਤੁਹਾਡੇ ਨਾਲ ਆਪਣੀ ਇੱਕ ਰਚਨਾ ਦੀ ਜਿਹੜੀ ਸਾਂਝ ਆ ਉਹ ਜ਼ਰੂਰ ਪਾਵਾਂਗਾ।
ਜੀ ਬਿਲਕੁਲ ਜੀ।
ਸੋ ਗੱਲ ਜਵਾਨੀ ਦੀ ਆ, ਜੋ ਬਾਹਰ ਜਾ ਰਹੀ ਆ, ਉਹਦੇ ਲਈ ਇੱਕ ਸੁਨੇਹਾ ਆ।
ਠੀਕ ਹੈ ਜੀ।
ਗਾਲ ਦਿੱਤੀ ਜਵਾਨੀ ਫੈਸ਼ਨ ਨੇ, ਗਾਲ ਦਿੱਤੀ ਜਵਾਨੀ ਫੈਸ਼ਨ ਨੇ, ਇਹ ਨਵੇਂ ਯੁੱਗ ਦੀ ਮਸਤੀ ਏ।
ਠੀਕ ਹੈ ਜੀ।
ਕੀ ਬਣਨਾ ਦੇਸ਼ ਪੰਜਾਬੇ ਦਾ, ਘਿਓ ਨਾਲੋਂ ਦਾਰੂ ਸਸਤੀ ਏ। ਮਿੱਟੀ ਨਾਲੋਂ ਟੁੱਟ ਗਏ ਨੇ, ਹੁਣ ਵਿਗੜੀ ਪਈ ਕਹਾਣੀ ਏ। ਸੀ ਮਾਲਕ ਪੰਜ ਦਰਿਆਵਾਂ ਦੇ, ਬੋਤਲ ਵਿੱਚ ਵਿਕਦਾ ਪਾਣੀ ਏ।
ਵਾਹ ਜੀ ਵਾਹ।
ਹੁਣ ਕੌਣ ਪੜ੍ਹੇ ਤਵਾਰੀਖਾਂ ਨੂੰ, ਹੁਣ ਕੌਣ ਪੜ੍ਹੇ ਤਵਾਰੀਖਾਂ ਨੂੰ, ਮਹਾਨ ਕੋਸ਼ ਜਿਹੀਆਂ ਕਿਤਾਬਾਂ ਨੂੰ। ਮੱਤ ਮਾਰ ਦਿੱਤੀ ਏ ਡਾਲਰਾਂ ਨੇ, ਛੱਡ ਚੱਲੇ ਨੇ ਪੰਜਾਬਾਂ ਨੂੰ, ਛੱਡ ਚੱਲੇ ਨੇ ਪੰਜਾਬਾਂ ਨੂੰ।
ਵਾਕਈ ਸਹੀ ਹੈ ਜੀ। ਅੱਜ ਕੱਲ੍ਹ ਆਪਣੇ ਪਿੰਡਾਂ ਦੇ ਵਿੱਚ ਆਮ ਹੋ ਰਿਹਾ, ਜ਼ਮੀਨਾਂ ਵੇਚ ਰਹੇ ਆ ਔਰ ਲੋਕ ਜਿਹੜੇ ਆ ਆਪਣੇ ਕਮਾਈ ਦੇ ਸਾਧਨ ਨੂੰ ਲੈ ਕੇ ਬਾਹਰ ਦੀਆਂ ਉਡਾਰੀਆਂ ਭਰ ਰਹੇ ਆ ਅਤੇ ਘਰਾਂ ਨੂੰ ਜਿੰਦੇ ਲੱਗੇ ਹੋਏ ਆ।
ਜੀ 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 ਬਿਲਕੁਲ ਜੀ,
ਅਤੇ ਬਹੁਤ ਵਧੀਆ ਤੁਹਾਡੀ ਲਿਖਤ ਹੈ, ਬਹੁਤ ਵਧੀਆ ਤੁਸੀਂ ਲਿਖਦੇ ਹੋ, ਬੋਲ ਵੀ ਲੈਂਦੇ ਹੋ।
ਸ਼ੁਕਰੀਆ
ਅਤੇ ਤੁਹਾਨੂੰ ਇਹ ਲਿਖਣ ਦਾ ਸ਼ੌਂਕ ਕਦੋਂ ਤੋਂ ਪਿਆ? ਕੋਈ ਘਰ ਦੇ ਵਿੱਚ ਹੋਰ ਲਿਖਦਾ ਸੀ, ਵੱਡਾ ਕੋਈ ਭੈਣ ਭਾਈ, ਮਾਤਾ ਪਿਤਾ?
ਜੀ। ਲਿਖਦੇ ਸੀਗੇ, ਲੇਕਿਨ ਬਹੁਤ ਸਮਾਂ, ਆਪਾਂ ਦੋ ਹਜ਼ਾਰ ਪੰਜ ਦੀ ਗੱਲ ਕਰਦੇ ਹਾਂ, ਦੋ ਦੋ ਹਜ਼ਾਰ ਪੰਜ ਦੇ ਵਿੱਚ ਮੇਰੇ ਫਾਦਰ ਸਾਹਿਬ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਡੈਥ ਹੋ ਗਈ ਸੀ।
ਜੀ। ਜੀ।
ਉਹ ਲਿਖਿਆ ਕਰਦੇ ਸੀ। ਸੋ ਉਸ ਵਕਤ ਤਾਂ ਚਲੋ ਇੰਨੀ ਸੋਝੀ ਨਹੀਂ ਸੀ, ਲੇਕਿਨ ਲੋਕਡਾਊਨ ਦੇ ਵਿੱਚ ਥੋੜ੍ਹਾ ਜਿਹਾ ਇੰਟਰਸਟ ਜਿਹੜਾ ਕਿਤਾਬਾਂ ਨੂੰ ਹੋਇਆ, ਸਾਹਿਤ ਪੜ੍ਹਨ ਲੱਗੇ।
ਜੀ। ਜੀ।
ਸੋ ਹੌਲੀ ਹੌਲੀ ਜਿਹੜਾ ਮੈਂ ਕਿਤਾਬਾਂ ਪੜ੍ਹਦਾ ਗਿਆ, ਸੋਝੀ ਜਿਵੇਂ ਜਿਵੇਂ ਆਈ ਗਈ ਤਾਂ ਲਿਖਣਾ ਸ਼ੁਰੂ ਕੀਤਾ।
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਫਾਦਰ ਸਾਹਿਬ ਲਿਖਿਆ ਕਰਦੇ ਸੀਗੇ।
ਜੀ।
ਕਹਿ ਸਕਦੇ ਕਿ ਖੂਨ ਦੇ ਵਿੱਚ ਹੀ ਜਿਵੇਂ ਉਸ ਮਾਲਕ ਵੱਲੋਂ ਇੱਕ ਵਿਧੀ ਵਿਧਾਨ ਜਿਵੇਂ ਲਿਖਿਆ ਹੁੰਦਾ, ਬਣਾਇਆ ਹੁੰਦਾ, ਉਸੇ ਤਰ੍ਹਾਂ।
ਜੀ।
ਜੀ
ਇੱਕ ਬਹੁਤ ਵਧੀਆ ਗੱਲ ਆ, ਘਰ ਦੇ ਵਿੱਚ ਕੋਈ ਮੈਂਬਰ ਲਿਖਦਾ ਹੋਵੇ, ਗਾਉਂਦਾ ਹੋਵੇ, ਉਸ ਵੱਲ ਨੂੰ ਉਸ ਦੀ ਰੁਚੀ ਘੱਟਦੀ ਨਹੀਂ, ਵੱਧਦੀ ਜਾਂਦੀ ਆ। ਚਲੋ ਜਿੰਨੀ ਉਹਨਾਂ ਦੀ ਸਵਾਸਾਂ ਦੀ ਪੂੰਜੀ ਸੀਗੀ, ਉਹ ਆਪਣਾ ਜੀਵਨ ਬਤੀਤ ਕਰ ਗਏ।
ਜੀ
ਉਹ ਚੇਚਕਾ ਜਿਹੜੀ ਆ ਤੁਹਾਡੇ ਵਿੱਚ ਕੁਦਰਤ ਵੱਲੋਂ ਪਾਈ ਗਈ ਆ, ਤੁਹਾਡੇ ਹੋਰ ਵੀ ਭੈਣ ਭਾਈ ਉਹਨਾਂ ਦੇ ਵਿੱਚ ਨਹੀਂ, ਤੁਹਾਨੂੰ ਵਰਦਾਨ ਤੋਂ ਮਿਲੀ ਹੈ ਜੀ ਇਹ।
ਜੀ ਜੀ।
ਅਤੇ ਤੁਸੀਂ ਕੁਛ ਹੋਰ ਸੁਣਾਉਣਾ ਚਾਹੋਗੇ?
ਉਹ ਜ਼ਰੂਰ,
ਤੁਹਾਡੀਆਂ ਲਿਖਤਾਂ ਬਹੁਤ ਬਾਕਮਾਲ ਨੇ।
ਸ਼ੁਕਰੀਆ ਜੀ। ਇੱਕ ਚੰਦ ਕੁ ਲਾਈਨਾਂ ਦਾ ਸ਼ੇਅਰ।
ਜੀ।
ਇਸ ਵਕਤ ਆਪਾਂ ਖੁੱਲ੍ਹੇ ਏਰੀਏ ਦੇ ਵਿੱਚ ਆਪਾਂ ਦਰੱਖਤਾਂ ਦੀ ਠੰਡੀ ਛਾਂ ਮਾਣ ਰਹੇ ਹਾਂ।
ਜੀ।
ਕੁਝ ਕੁ ਲਾਈਨਾਂ ਜਿਵੇਂ ਚਾਹ ਤੇ।
ਚਾਹ ਤੇ, ਵਾਹ ਜੀ ਵਾਹ। ਚਾਹ ਸਾਡੇ ਪਿੰਡਾਂ ਵਾਲੇ ਚਾਹ ਨੂੰ ਬਹੁਤ ਪਸੰਦ ਕਰਦੇ ਆ ਜੀ।
ਜੀ, ਪਿੰਡਾਂ ਦੀ। ਜੀ ਬਿਲਕੁਲ।
ਸਵੇਰੇ ਮੈਂ ਕਹਿੰਦਾ ਅੱਠ ਵਜੇ ਤੱਕ ਤਾਂ ਦੋ ਤਿੰਨ ਕੱਪ ਹੋ ਹੀ ਜਾਂਦੇ ਆ ਜੀ।
ਜੀ ਬਿਲਕੁਲ।
ਆਣ ਦਿਓ ਜੀ ਤੁਸੀਂ ਵੀ ਇੱਕ ਕੱਪ।
ਸਾਡਾ ਸਿਰ ਦੁਖਦਾ ਤੇ ਚਾਹ, ਢਿੱਡ ਦੁਖਦਾ ਤੇ ਚਾਹ। ਚਾਹ ਤੋਂ ਇਲਾਵਾ ਆਪਣਾ ਜਿਹੜਾ ਦਿਨ ਦੀ ਸ਼ੁਰੂਆਤ ਨਹੀਂ ਹੁੰਦੀ।
ਵਾਕਈ ਜੀ ਵਾਕਈ। ਹਾਂਜੀ।
ਸੋ ਚਾਹ ਤੇ ਚੰਦ ਕੁ ਲਾਈਨਾਂ ਦਾ ਸ਼ੇਅਰ ਆ ਕਿ ਕਰੁੰਬਲ ਜਿੰਨੀ ਜਿੰਦ ਦੇ ਦੇ,
ਕਰੂੰਬਲ ਜਿੰਨੀ, ਵਾਹ ਜੀ ਵਾਹ,
ਜਿੰਦ ਦੇ ਦੇ, ਕਰੁੰਬਲ ਜਿੰਨੀ ਜਿੰਦ ਦੇ ਦੇ, ਦਰਖਤਾਂ ਜਿੰਨੇ ਚਾਅ ਸੋਹਣੀਏ, ਕੱਲੇ ਨੈਣਾਂ ਨੂੰ ਨਹੀਂ ਉਡੀਕ ਤੇਰੀ, ਤੈਨੂੰ ਉਡੀਕਦੇ ਨੇ ਸਾਹ ਸੋਹਣੀਏ।
ਸਾਹ ਸੋਹਣੀ।
ਜਿਹੜੇ ਰਾਹਾਂ ਦੀ ਤੂੰ ਮੰਜ਼ਿਲ ਹੋਵੇਂ, ਕਿ ਜਿਹੜੇ ਰਾਹਾਂ ਦੀ ਤੂੰ ਮੰਜ਼ਿਲ ਹੋਵੇਂ, ਕਿਹੜੇ ਨੇ ਉਹ ਰਾਹ ਸੋਹਣੀਏ। ਕਿ ਤੱਤੀ ਵੀ ਠੀਕ ਆ ਤੇ ਪੱਤੀ ਵੀ ਠੀਕ ਆ, ਕਿ ਤੱਤੀ ਵੀ ਠੀਕ ਆ ਤੇ ਪੱਤੀ ਵੀ ਠੀਕ ਆ, ਪਰ ਤੇਰੇ ਬਿਨਾਂ ਫਿੱਕੀ ਏ ਬਲਕਾਰ ਦੀ ਚਾਹ ਸੋਹਣੀਏ, ਕਿ ਤੇਰੇ ਬਿਨਾਂ ਫਿੱਕੀ ਏ ਬਲਕਾਰ ਦੀ ਚਾਹ ਸੋਹਣੀਏ।
ਤੱਤੀ ਵੀ ਠੀਕ ਆ, ਪੱਤੀ ਵੀ ਠੀਕ ਆ, ਚਾਹ ਵਾਹ ਜੀ ਵਾਹ, ਬਾ ਕਮਾਲ ਚਾਹ ਤੁਹਾਡੀ।
ਸ਼ੁਕਰੀਆ
ਜਿਸ ਤਰ੍ਹਾਂ ਤੁਸੀਂ ਲਾਇਬ੍ਰੇਰੀ ਚਲਾ ਰਹੇ ਹੋ, ਇਕੱਲੇ ਹੀ ਇਸ ਲਾਇਬ੍ਰੇਰੀ 'ਤੇ ਕੰਮ ਕਰ ਰਹੇ ਹੋ, ਅਤੇ ਆਪਾਂ ਦਰਸ਼ਕਾਂ ਨੂੰ ਜੇ ਚਾਨਣਾ ਪਾਉਣਾ ਹੋਵੇ, ਸਾਨੂੰ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ?
ਜੀ। ਜੀ
ਕੁਛ ਕੁ ਕਿਤਾਬਾਂ ਦੇ ਤੁਸੀਂ ਨਾਮ ਸਾਡੀ ਵੀਡੀਓ ਰਾਹੀਂ ਦਰਸ਼ਕ ਤੱਕ ਪਹੁੰਚਾਉਣੇ ਜ਼ਰੂਰ ਕਰੋ ਜੀ।
ਜੀ ਜ਼ਰੂਰ। ਤਾਂ ਮੈਂ ਹੁਣ ਤੱਕ ਕਾਫੀ ਜਿਹੜੀਆਂ ਕਿਤਾਬਾਂ ਪੜ੍ਹ ਚੁੱਕਿਆ ਜਾਂ ਪੜ੍ਹ ਰਿਹਾ, ਔਰ ਉਹਨਾਂ ਦੇ ਵਿੱਚੋਂ ਚੰਦ ਕੁ ਕਿਤਾਬਾਂ ਜਿਵੇਂ ਗਿਆਨੀ ਗੁਰਦਿੱਤ ਸਿੰਘ ਜੀ ਦੀ ਕਿਤਾਬ ਮੇਰਾ ਪਿੰਡ ਹੋ ਗਈ, ਉਹ ਜ਼ਰੂਰ ਪੜ੍ਹੋ।
ਜੀ। ਮੇਰਾ ਪਿੰਡ,
ਉਸ ਨੂੰ ਪੜ੍ਹਨ ਤੋਂ ਬਾਅਦ ਸਾਨੂੰ ਜਿਹੜਾ ਅਹਿਸਾਸ ਹੋਏਗਾ ਕਿ ਅਸੀਂ ਹੁਣ ਤੱਕ ਤਰੱਕੀ ਦੇ ਨਾਮ 'ਤੇ ਕੀ ਕੁਝ ਗਵਾ ਲਿਆ ਅਤੇ ਕੀ ਕੁਝ ਪਾ ਲਿਆ। ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਮੇਰਾ ਪਿੰਡ ਜ਼ਰੂਰ ਪੜ੍ਹੋ।
ਮੇਰੇ
ਔਰ ਇਸ ਦੇ ਨਾਲ ਹੀ ਦੂਸਰੀ ਕਿਤਾਬ ਹੈਗੀ ਆ ਰਾਣੀ ਤੱਤ, ਹਰਮਨਜੀਤ ਦੀ ਲਿਖੀ ਹੋਈ।
ਰਾਣੀ ਤੱਤ ਬਹੁਤ ਵਧੀਆ ਮੁੰਡਾ ਲਿਖਦਾ ਵਾ।
ਸੋ
ਇਹਨਾਂ ਦੇ ਫਿਲਮਾਂ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਗੀਤ ਆਏ ਆ, ਅਤੇ ਰਾਣੀ ਤੱਤ ਕਿਤਾਬ ਮੈਂ ਖੁਦ ਵੀ ਪੜ੍ਹੀ ਆ, ਬਹੁਤ ਵਧੀਆ ਕਿਤਾਬ ਆ।
ਜੀ ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜਿਹੜੀ ਰਾਣੀ ਤੱਤ ਆ ਉਹ ਕਿਸੇ ਗੁਰੂ ਬਾਬੇ ਦੀ ਬਾਣੀ ਤੋਂ ਘੱਟ ਨਹੀਂ ਹੈ ਕਿਤਾਬ।
ਹਾਂਜੀ।
ਜਿਹੜਾ ਮੇਰੇ ਵਿੱਚ ਬਦਲਾਵ ਆਇਆ ਆ, ਸਭ ਤੋਂ ਪਹਿਲੀ ਮੇਰੀ ਕਿਤਾਬ ਰਾਣੀ ਤੱਤ ਸੀਗੀ ਜਿਹੜੀ ਮੈਂ ਪੜ੍ਹੀ ਹੈ।
ਜੀ ਜੀ
ਉਹ ਰਾਣੀ ਤੱਤ ਨੂੰ ਪੜ੍ਹਨ ਤੋਂ ਬਾਅਦ ਹੀ ਜਿਹੜਾ ਮੇਰਾ ਉਤਸ਼ਾਹ ਹੋਰ ਕਿਤਾਬਾਂ, ਹੋਰ ਸਾਹਿਤ ਨੂੰ ਪੜ੍ਹਨ ਦਾ ਜਿਹੜਾ ਬਣਿਆ।
ਜੀ।
ਸੋ ਇੱਕ ਇਸ ਦੇ ਨਾਲ ਹੀ ਮੈਂ ਨਾਵਲ ਭੈਣ ਸਾਡੀ ਦੀਪੀ ਹੀਰ, ਉਹਨਾਂ ਨੇ ਇੱਕ ਨਾਵਲ ਲਿਖਿਆ ਸੀ, ਬਾਕਮਾਲ ਨਾਵਲ ਹੈ। ਨਾਵਲ ਬੜਾ ਛੋਟਾ ਜਿਹਾ ਨਾਵਲ ਹੈ, ਡੇਢ ਸੌ ਪੇਜ ਦਾ ਸ਼ਾਇਦ ਹੋਏਗਾ। ਔਰ ਨਾਵਲ ਦਾ ਨਾਮ ਹੈ ਪੈਗਾਮ ਇਸ਼ਕ।
ਪੈਗਾਮ ਇਸ਼ਕ।
ਪੈਗਾਮ ਇਸ਼ਕ ਬੜੇ ਹੀ ਬਾਲ ਬਾਕਮਾਲ ਦਾ ਨਾਵਲ ਹੈ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਅਗਰ ਤੁਸੀਂ ਜਲਦੀ ਤੋਂ ਜਲਦੀ ਪੜ੍ਹ ਸਕਦੇ ਤਾਂ ਲਾਹਾ ਲਓ, ਬਹੁਤ ਬਾਕਮਾਲ ਨਾਵਲ ਹੈ। ਔਰ ਦੂਜਾ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਮੇਰਾ ਦਾਗਿਸਤਾਨ, ਰਸੂਲ ਹਮਜ਼ਾਤੋਵ ਦੀ ਕਿਤਾਬ ਹੈ, ਬਹੁਤ ਸੋਹਣੀ ਕਿਤਾਬ ਹੈ।
ਜੀ।
ਆਪਣੇ ਉਸਨੇ ਇੱਕ ਕਹਿ ਲਓ ਕਿ ਆਪਣੇ ਪਿੰਡ 'ਤੇ ਲਿਖੀ ਆ, ਕਿਸ ਤਰ੍ਹਾਂ ਉਹਦਾ ਪਿੰਡ ਆਬਾਦ ਹੋਇਆ, ਆਪਣੇ ਜੀਵਨ 'ਤੇ ਕਹਿ ਸਕਦੇ ਲਿਖੀ ਹੋਈ ਕਿਤਾਬ, ਬਹੁਤ ਸੋਹਣੀ ਕਿਤਾਬ ਆ।
ਪਿੰਡ ਤੇ ਲਿਖੀ ਹੈ।
ਔਰ ਇਸ ਦੇ ਨਾਲ ਹੀ ਮੈਂ ਰਿਚ ਡੈਡ ਔਰ ਪੂਅਰ ਡੈਡ ਦਾ ਨਾਮ ਲੈਣਾ ਚਾਹੂੰਗਾ, ਬਹੁਤ ਸੋਹਣੀ ਕਿਤਾਬ, ਅੱਜ ਦੀ ਜਨਰੇਸ਼ਨ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ ਅਤੇ ਮੋਟੀਵੇਸ਼ਨ ਕਿਤਾਬ ਆ ਰਿਚ ਡੈਡ ਔਰ ਪੂਅਰ ਡੈਡ।
ਜੀ
ਇਹ ਕਿਤਾਬਾਂ ਕੁਛ ਕਿਤਾਬਾਂ ਨੇ, ਅਗਰ ਪੜ੍ਹੋਗੇ ਤਾਂ I hope ਜ਼ਰੂਰ ਤੁਸੀਂ ਵੀ ਮੇਰੇ ਵਾਂਗ ਬਦਲਾਵ ਜਿਹੜਾ ਮਹਿਸੂਸ ਕਰੋਗੇ।
ਜੀ। ਤੇ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਕੋਈ ਤੁਹਾਡੇ ਤੱਕ ਪਹੁੰਚ ਕਰਨਾ ਚਾਹਵੇ ਕਿ ਮੈਨੂੰ ਵੀ ਆਹ ਕਿਤਾਬ ਚਾਹੀਦੀ ਹੈ, ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ? ਮੈਂ ਕਹਿੰਦਾ ਕਿ ਇੱਕ ਫੋਨ ਨੰਬਰ, ਤੁਹਾਡਾ ਮੋਬਾਈਲ ਫੋਨ ਨੰਬਰ ਜਿਹੜਾ ਵਾ, ਉਹ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰੋ, ਆਪਾਂ ਸਕਰੀਨ 'ਤੇ ਵੀ ਚਲਾ ਦਾਂਗੇ।
ਜੀ ਬਿਲਕੁਲ, ਸਾਡੇ ਨਾਲ ਸੰਪਰਕ ਕਰਨ ਦੇ ਲਈ ਸਾਡਾ ਕਾਲਿੰਗ ਨੰਬਰ ਔਰ WhatsApp number ਹੈਗਾ ਆ, ਨੋਟ ਕਰ ਸਕਦੇ ਹੋ, ਸਤੱਤਰ ਚਾਰ ਸੌ ਤੀਹ ਸਤੱਤਰ ਚਾਰ ਸੌ ਤੀਹ ਸਤਾਰਾਂ ਸੱਤ ਸੌ ਛਿਆਲੀ, ਸਤੱਤਰ ਚਾਰ ਸੌ ਤੀਹ ਸਤਾਰਾਂ ਸੱਤ ਸੌ ਛਿਆਲੀ, ਇਹ ਸਾਡਾ ਕੰਟੈਕਟ ਨੰਬਰ ਔਰ WhatsApp number ਆ।
ਜੀ।
ਇਸ 'ਤੇ ਤੁਸੀਂ WhatsApp message ਜਾਂ ਕਾਲਿੰਗ ਕਰਕੇ ਸਾਨੂੰ ਕਿਤਾਬ ਜਿਹੜੀ ਹੈ ਸਾਡੀ ਲਾਇਬ੍ਰੇਰੀ ਤੱਕ ਪਹੁੰਚਦੀ ਕਰ ਸਕਦੇ ਹੋ।
ਇਹ ਸੀ ਇਹਨਾਂ ਦਾ WhatsApp number ਤੇ ਕਾਲਿੰਗ ਨੰਬਰ। ਕਿਸੇ ਵੀਰ ਭੈਣ ਭਾਈ ਨੇ ਕਿਤਾਬ ਪੜ੍ਹਨ ਦੇ ਜਿਹੜੇ ਸ਼ੌਕੀਨ ਨੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰੋ ਤੇ ਇਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਤਿੰਨ ਹਜ਼ਾਰ ਦੇ ਕਤੀ- ਕ- ਕਰੀਬ ਕਿਤਾਬਾਂ ਨੇ। ਤੇ ਵੀਰ ਜੀ, ਤੁਸੀਂ ਕੋਈ ਇੱਕ ਅੱਧੀ ਸ਼ਾਇਰੀ, ਕੋਈ ਗਜ਼ਲ, ਕਵਿਤਾ, ਕੁਛ ਹੋਰ ਸੁਣਾਉਣਾ ਚਾਹੁੰਦੇ ਹੋ?
ਜੀ ਜ਼ਰੂਰ, ਸੋ ਕੰਟੈਕਟ ਬਣਾ ਕੇ ਰੱਖਿਓ, ਆਈ ਕੰਟੈਕਟ ਆਪਣਾ ਹੋ ਸਕਦਾ ਨਾ ਬਣੇ ਕਿਉਂਕਿ ਮੈਂ ਆਪਣੀ ਡਾਇਰੀ ਦੇ ਵਿੱਚੋਂ।
ਜੀ। ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਬੇਧੜਕ ਹੋ ਕੇ ਸੁਣਾਓ, ਦਰਸ਼ਕ ਬੜੇ ਸਿਆਣੇ ਆ ਜੀ।
ਜੀ ਸ਼ੁਕਰੀਆ।
ਜੀ।
ਕਿ ਕਈ ਸਿਰ ਲੱਗੇ ਦੇਸ਼ ਕੌਮ ਲੇਖੇ,
ਕਈ ਸਿਰ ਲੱਗੇ ਦੇਸ਼ ਕੌਮ ਲੇਖੇ,
ਦੇਸ਼ ਕੌਮ ਲੇਖੇ, ਕਈ ਸਿਰ ਲੱਗੇ ਦੇਸ਼ ਕੌਮ ਲੇਖੇ, ਕਈ ਫਿਰਦੇ ਧੜਾਂ ਤੇ ਭਾਰ ਮੀਆਂ, ਅਣਖ ਗੈਰਤ ਕਈਆਂ ਗਵਾ ਛੱਡੀ, ਦਿੱਤੀ ਜਾਨ ਕਿਸੇ ਨੇ ਵਾਰ ਮੀਆਂ।
ਵਾਹ ਜੀ ਵਾਹ,
ਕਈ ਵੇਖੇ ਜਿਉਂਦੇ ਮਰੇ ਫਿਰਦੇ ਬਲਕਾਰ ਸਿਆਂ, ਕਈ ਮਰ ਕੇ ਪਾਉਣ ਸਤਿਕਾਰ ਮੀਆਂ,
ਵਾਹ ਜੀ ਵਾਹ, ਕਈ ਮਰ ਕੇ ਪਾਉਣ ਸਤਿਕਾਰ।
ਸਤਿਕਾਰ ਮੀਆਂ।
ਬਹੁਤ ਵਧੀਆ।
ਇਸ ਕੁਛ ਚੰਦ ਲਾਈਨਾਂ।
ਤੇ ਸਮਾਂ ਇਜਾਜ਼ਤ ਨਹੀਂ ਦਿੰਦਾ, ਇਸ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਪਿੰਡਾਂ ਦੀ ਆਵਾਜ਼। ਧੰਨਵਾਦ।